ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਕੌਰ Nazaqat by harleen ਤੋਂ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਜੀ ਮਲੇਰਕੋਟਲੇ, ਜਿੱਥੋਂ ਮੈਂ ਆਪਦਾ ਮਟੀਰੀਅਲ ਲੈਂਦੀ ਹੈਗੀ, ਠੀਕ ਹੈ। ਤੁਸੀਂ ਪੂਰੀ ਵੀਡੀਓ ਦੇ ਨਾਲ ਬਣੇ ਰਹੋ ਤੇ ਜਿਹੜੇ ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇਗੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਜੀ, ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਤੁਹਾਡੇ ਕੋਲ ਪਹੁੰਚ ਜਿਆ ਕਰੂਗਾ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਸਾਰੀ ਲੋਕੇਸ਼ਨ ਦੱਸਾਂਗੇ। ਜਿਹੜੇ ਜਿਹੜੇ ਮਲੇਰਕੋਟਲੇ ਜਾਂਦੇ ਨੇ ਮੇਰੇ ਏਰੀਏ ਦੇ, ਮੋਸਟਲੀ ਸਾਰੇ ਜਿਹੜੇ ਉਹ ਆਪਦਾ ਫੈਬਰਿਕ ਜਾਂ ਮਟੀਰੀਅਲ ਮੋਸਟਲੀ ਹਰੇਕ ਚੀਜ਼ ਉਹ ਮਲੇਰਕੋਟਲੇ ਤੋਂ ਬਾਏ ਕਰਦੇ ਨੇਗੇ। ਤੇ ਜਿਹੜੇ ਜਿਹੜੇ ਉੱਥੇ ਜਾਂਦੇ ਨੇਗੇ, ਉਹਨਾਂ ਨੂੰ ਕਈ ਸ਼ਾਪਸ ਦਾ ਜਿਹੜਾ ਉਹ ਨਹੀਂ ਪਤਾ ਹੈਗਾ। ਮੈਂ ਆਪਦਾ ਹੋਲਸੇਲ ਦਾ ਮਟੀਰੀਅਲ ਹੈ ਜਿਹੜਾ ਤੁਹਾਨੂੰ ਇੱਕ ਦੁਕਾਨ ਤੋਂ ਤੁਹਾਨੂੰ ਹਰੇਕ ਮਟੀਰੀਅਲ ਮਿਲੂਗਾ, ਤੁਸੀਂ ਜਿਹੜਾ ਮਰਜ਼ੀ ਲੈ ਲਓ, ਇੱਕ ਲੇਸਿਸ ਨੂੰ ਛੱਡ ਕੇ। ਲੇਸਿਸ ਵਾਲੀ ਦੁਕਾਨ ਅਲੱਗ ਹੈ, ਉਹ ਵੀ ਆਪਾਂ ਤੁਹਾਨੂੰ ਇੱਕ ਦਿਨ ਜ਼ਰੂਰ ਵਿਜ਼ਿਟ ਕਰਵਾਵਾਂਗੇ ਵੀ ਆਪਾਂ ਕਿੱਥੋਂ ਲੈਂਦੇ ਹੈਗੇ। ਤੇ ਹੋਲਸੇਲ ਪ੍ਰਾਈਸ ਹੁੰਦੇ ਨੇ ਜੀ ਉਹਨਾਂ ਦੇ, ਉਹਨਾਂ ਤੋਂ ਤੁਸੀਂ ਛੋਟੀ ਤੋਂ ਲੈ ਕੇ ਵੱਡੀ ਚੀਜ਼ ਹੈ ਜਿਹੜੀ ਉਹ ਸਾਰੀ ਲੈ ਸਕਦੇ ਹੋਗੇ। ਮਸ਼ੀਨ ਵਰਕ ਦੇ ਅੱਡੇ, ਸਾਰਾ ਕੁਛ ਆ ਮੰਨ ਕੇ ਚੱਲੋ ਵੀ ਨੀਡਲ ਵਰਕ ਦੇ ਅੱਡੇ, ਉਹਨਾਂ ਦਾ ਮਟੀਰੀਅਲ ਸਾਰਾ ਕੁਛ, ਟਰੇਸ ਪੇਪਰ, ਕੁਛ ਵੀ ਤੁਹਾਨੂੰ ਨੀਡ ਹੈਗੀ ਆ, ਉਹ ਸਾਰਾ ਇੱਕ ਸ਼ਾਪ ਤੋਂ ਮਿਲੂਗਾ, ਠੀਕ ਹੈ। ਉਹ ਬਹੁਤ ਮਸ਼ਹੂਰ ਸ਼ਾਪ ਹੈ। ਮੋਸਟਲੀ ਮੈਨੂੰ ਲੱਗਦਾ ਤੁਹਾਡੇ ਚੋਂ ਜਿਹੜੇ ਜਿਹੜੇ ਜਾਣਦੇ ਨੇ ਉਹ ਕਮੈਂਟ ਬਾਕਸ ਦੇ ਵਿੱਚ ਦੱਸਿਓ ਵੀ ਅਸੀਂ ਉੱਥੇ ਜਾਂਦੇ ਆਂਗੇ, ਤੇ ਜਿਹੜੇ ਨਹੀਂ ਜਾਂਦੇ ਉਹਨਾਂ ਦੇ ਲਈ ਆਪਾਂ ਅੱਜ ਵਾਲਾ ਬਲੌਗ ਹੈ ਜਿਹੜਾ ਉਹ ਆਪਾਂ ਬਣਾਵਾਂਗੇ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਆਪਾਂ ਆਪਦੇ ਕੰਮ ਦੇ ਰਿਲੇਟਡ ਹੀ ਜਿਹੜੀ ਵਲੋਗਿੰਗ ਹੈ ਇਹਦੇ ਵਿੱਚ ਕਰਿਆ ਕਰਾਂਗੇ। ਤੁਹਾਨੂੰ ਜਿੱਥੋਂ ਜਿੱਥੋਂ ਆਪਾਂ ਚੀਜ਼ਾਂ ਲੈਂਦੇ ਆਂਗੇ ਜਾਂ ਤੁਹਾਨੂੰ, ਕਿਉਂਕਿ ਉਹ ਮੇਰੀ ਕੋਈ ਸ਼ਾਪ ਨਹੀਂ ਹੈਗੀ, ਮੈਨੂੰ ਉੱਥੋਂ ਕੋਈ ਮਾਰਜਨ ਨਹੀਂ ਮਿਲਦਾ, ਜਾਂ ਆਪਾਂ ਕਹਿ ਦਈਏ ਵੀ ਮੇਰਾ ਉਹਨਾਂ ਨਾਲ ਕੋਈ ਕੰਟੈਕਟ ਨਹੀਂ, ਮੈਂ ਆਪਦਾ ਨੋਰਮਲੀ ਮਟੀਰੀਅਲ ਲੈ ਕੇ ਆਉਂਦੀ ਹਾਂ, ਤਾਂ ਤੁਸੀਂ ਸਿੱਧਾ ਜਾ ਕੇ ਉੱਥੋਂ ਬਾਏ ਕਰ ਸਕਦੇ ਹੋਗੇ, ਠੀਕ ਹੈ ਜੀ। ਤੇ ਜਿਵੇਂ ਮੈਂ ਲੈ ਕੇ ਆਉਂਦੀ ਉੱਦਾਂ ਹੀ ਤੁਸੀਂ ਲੈ ਕੇ ਆ ਸਕਦੇ ਹੋਗੇ। ਸਿਰਫ ਮੈਂ ਤੁਹਾਨੂੰ ਇੱਕ ਦੱਸਣਾ ਗਾ ਵੀ ਉਹ ਸ਼ਾਪ ਕਿੱਥੇ ਹੈਗੀ, ਠੀਕ ਹੈ। ਇਹਦੇ ਨਾਲ ਤੁਸੀਂ ਜੁੜੇ ਰਹੋ। ਅਗਰ ਤੁਸੀਂ ਆਪਦਾ ਕੰਮ ਵਧੀਆ ਚਲਾਉਣਾ ਚਾਹੁੰਦੇ ਹੋਗੇ ਤਾਂ ਆਪਣੇ ਪੇਜ ਦੇ ਨਾਲ ਜੁੜੇ ਰਹੋ। ਤੇ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਅੱਜ ਮਲੇਰਕੋਟਲੇ। ਹਾਂਜੀ, ਅਸੀਂ ਆਏ ਹਾਂ ਜੀ ਸੁਨਾਮੀ ਗੇਟ। ਤੁਸੀਂ ਦੇਖ ਸਕਦੇ ਹੋ ਅਸੀਂ ਇੱਧਰ ਦੀ ਆਉਣੇ ਹੁੰਦੇ ਆਂਗੇ ਤੇ ਸੁਨਾਮੀ ਗੇਟ ਤੋਂ ਤੁਸੀਂ ਆਹ ਵਾਲੇ ਰਸਤੇ ਜਾਣਾ ਜੀ, ਜਿੱਧਰ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ। ਤੁਹਾਨੂੰ ਮੈਂ ਬੱਸ ਸਟੈਂਡ ਤੋਂ ਵੀ ਦੱਸੂੰਗੀ ਕਿ ਆਪਾਂ ਕਿਹੜੇ ਮੀਨਸ ਵੀ ਬੱਸ ਸਟੈਂਡ ਤੋਂ ਕਿੱਧਰ ਨੂੰ ਜਾਣਾਗਾ। ਬਟ ਅਸੀਂ ਇੱਧਰਲੀ ਸਾਈਡ ਗੱਡੀ ਪਾਰਕ ਕਰਨੀ ਹੁੰਦੀ ਹੈਗੀ ਤੇ ਇੱਥੇ ਜਗ੍ਹਾ ਹੁੰਦੀ ਹੈਗੀ ਤੇ ਸਾਨੂੰ ਨੇੜੇ ਵੀ ਪੈ ਜਾਂਦਾ ਗਾ। ਅਗਰ ਪਾਰਕਿੰਗ 'ਚ ਜਾਂਦੇ ਹੈਗੇ ਤਾਂ ਉਹ ਦੂਰ ਪੈਂਦਾ ਗਾ ਤੇ ਉੱਥੋਂ ਤੁਰ ਕੇ ਆਉਣਾ ਬਹੁਤ ਔਖਾ ਹੁੰਦਾ। ਤੇ ਇੱਥੇ ਅਸੀਂ ਗੱਡੀ ਪਾਰਕ ਕਰਕੇ ਜੀ ਤੁਹਾਨੂੰ ਮੈਂ ਦਿਖਾਉਂਗੀ ਦਿੱਲੀ ਗੇਟ ਆਪਾਂ ਜਾਣਾ ਹੁੰਦਾ ਇਧਰੋਂ, ਸੁਨਾਮੀ ਗੇਟ ਪਿੱਛੇ ਰਹਿ ਗਿਆ। ਹਾਂਜੀ, ਇਹ ਆਪਣਾ ਹੈਗਾ ਆ ਜੀ ਦਿੱਲੀ ਗੇਟ, ਜਿਹਦੇ ਅੰਦਰ ਆਪਣਾ ਇੱਕ ਤੇਲੀਆ ਬਾਜ਼ਾਰ ਹੁੰਦਾ ਗਾ। ਤੇ ਇਹ ਸਾਹਮਣੇ ਤੋਂ ਜਿਹੜੀ ਸੜਕ ਆ ਰਹੀ ਹੈ ਜੀ, ਇਹ ਸਿੱਧੀ ਆਪਣੀ ਬੱਸ ਸਟੈਂਡ ਤੋਂ ਆ ਰਹੀ ਹੈਗੀ ਤੇ ਉਧਰਲੀ ਸਾਈਡ ਆਪਣੇ ਜਿਹੜਾ ਚੌਂਕ ਰਹਿ ਜਾਂਦਾ ਗਾ, ਇਹ ਸਿੱਧੀ ਹੈ ਜਿਹੜਾ ਆਪਣਾ ਤੇਲੀਆ ਬਾਜ਼ਾਰ ਨੂੰ ਜਾਂਦਾ ਆ। ਤੁਸੀਂ ਮੋਸਟਲੀ ਆਮ ਜਾਂਦੇ ਰਹਿੰਦੇ ਹੋਵੋਗੇ। ਤੇ ਇੱਕ ਸੜਕ ਹੈ ਜਿਹੜੀ ਉਹ ਤੇਲੀਆ ਬਾਜ਼ਾਰ ਨੂੰ ਅੰਦਰ ਨੂੰ ਮੁੜ ਜਾਂਦੀ ਹੈਗੀ ਇਹਦੇ ਤੇ ਇਹ ਬਿਲਕੁਲ ਹੀ ਜਿਹੜਾ ਆਪਾਂ ਨੇ ਸਿੱਧਾ ਜਾਣਾ ਜੀ ਨੱਕ ਦੀ ਸੇਧ।
ਠੀਕ ਹੈ। ਆਪਾਂ ਸਿੱਧੇ ਸਿੱਧੇ ਇਹਦੇ ਚਲੇ ਜਾਣਾ ਗਾ। ਇੱਥੋਂ ਆਪਾਂ ਨੂੰ ਤਕਰੀਬਨ ਡੇਢ ਕੁ ਕਿਲੋਮੀਟਰ 'ਤੇ ਜਿਹੜੀ ਉਹ ਸ਼ੋਪ ਹੈਗੀ, ਚਮੜਾ ਬਾਜ਼ਾਰ ਦੇ ਵਿੱਚ ਹੁੰਦੇ ਹੋਏ ਆਪਾਂ ਅੱਗੇ ਜਾਂਦੇ ਹੈਗੇ। ਤੁਹਾਨੂੰ ਇਹਦੇ ਵਿੱਚ ਮੈਂ ਸਾਰਾ ਦਿਖਾਇਆ ਗਾ ਤੁਹਾਨੂੰ ਵੀ ਕਿੱਥੋਂ ਕਿੱਥੋਂ ਮੀਨਜ਼ ਕਿਹੜੀ ਕਿਹੜੀ ਚੀਜ਼ ਰਸਤੇ 'ਚ ਆਉਂਦੀ ਹੈਗੀ, ਹੈ ਨਾ, ਉਹ ਸਾਰੀ ਆਪਾਂ ਦੱਸਾਂਗੇ, ਕਿਉਂਕਿ ਕਈ ਵਾਰੀ ਆਪਾਂ ਸਟਾਰਟਿੰਗ ਤੋਂ ਲੈ ਕੇ ਸਿੱਧਾ ਆਪਾਂ ਐਂਡ 'ਤੇ ਚਲੇ ਜਾਂਦੇ ਹਾਂ ਅਤੇ ਵਿੱਚ ਉਹਦੇ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਕਿੱਥੇ ਸੀਗੀ। ਇਸ ਕਰਕੇ ਇਹ ਵਲੋਗ ਦੇ ਵਿੱਚ ਮੈਂ ਤੁਹਾਨੂੰ ਸਾਰੀ ਲੋਕੇਸ਼ਨ ਦੱਸੀ ਹੈਗੀ, ਮੈਂ ਤੁਹਾਨੂੰ ਦਿਖਾਉਂਦੀ ਜਾਊਂਗੀ। ਦੇਖੋ, ਜਿਵੇਂ ਹੁਣ ਮੈਂ ਵੀਡੀਓ ਦੇ ਵਿੱਚ ਦਿਖਾ ਰਹੀ ਹੈਗੀ, ਆਟੋ ਕਰਵਾ ਕੇ ਜਾਣਾ ਪੈਂਦਾ ਹੈ ਜੀ, ਗੱਡੀ ਨਹੀਂ ਲਿਜਾ ਸਕਦੇ ਕਿਉਂਕਿ ਭੀੜ ਬਹੁਤ ਹੁੰਦੀ ਹੈਗੀ। ਅਤੇ ਅਗਰ ਤੁਸੀਂ ਲਿਜਾਣਾ ਚਾਹੁੰਦੇ ਹੋ, ਲਿਜਾ ਵੀ ਸਕਦੇ ਹੋ। ਇਹ ਸਕੂਲ ਆ ਗਿਆ ਜੀ, ਸਕੂਲ ਦੇ ਨਾਲ ਹੀ ਇੱਧਰਲੀ ਸਾਈਡ ਆਪਾਂ ਨੂੰ ਇੱਕ ਪੋਸਟ ਆਫਿਸ ਆਉਂਦਾ ਗਾ। ਮੋਸਟ ਤੁਸੀਂ ਆਮ ਮੈਨੂੰ ਲੱਗਦਾ ਜਿਹੜੇ ਜਿਹੜੇ ਜਾਂਦੇ ਰਹਿੰਦੇ ਨੇ ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਗਾ। ਇਹ ਸਾਈਡ ਪੋਸਟ ਆਫਿਸ ਆ ਗਿਆ ਜੀ। ਪੋਸਟ ਆਫਿਸ ਦੇ ਵਿੱਚੋਂ ਹੀ ਦੇ ਜਿਹੜੀ ਆਪਣੀ ਸੜਕ ਹੈ, ਹਾਲੇ ਵੀ ਆਪਾਂ ਨੇ ਬਿਲਕੁਲ ਹੀ ਸਿੱਧੇ ਜਾਣਾ ਗਾ। ਅੱਗੇ ਅੱਗੇ ਜਾਂਦੇ ਜਾਂਦੇ ਆਪਣੇ ਜਿਹੜਾ ਚਮੜੇ ਬਾਜ਼ਾਰ ਦੇ ਵਿੱਚ ਆਪਾਂ ਐਂਟਰ ਕਰਨਾ ਹੁੰਦਾ ਗਾ, ਜਿੱਥੇ ਜੁੱਤੀਆਂ ਦੀਆਂ ਦੁਕਾਨਾਂ ਸਭ ਤੋਂ ਜ਼ਿਆਦਾ ਹੁੰਦੀਆਂ ਨੇਗੀਆਂ। ਇੱਥੇ ਆਪਣੇ ਸੁਨਿਆਰਿਆਂ ਦੀਆਂ ਸ਼ੋਪਸ ਨੇ ਜਿਹੜੀਆਂ ਉਹ ਸਭ ਤੋਂ ਜ਼ਿਆਦਾ ਨੇਗੀਆਂ। ਜਿਹੜੀ ਮਾਰਕੀਟ ਹੈਗੀ ਇਹ ਸਾਰੀ ਸੁਨਿਆਰਿਆਂ ਦੀ ਹੈਗੀ। ਇੱਥੇ ਜਿੰਨੇ ਵੀ ਜਵੈਲਰਜ਼ ਨੇਗੇ ਸਾਰੇ ਇਸ ਮੀਨਜ਼ ਵੀ ਏਰੀਏ ਦੇ ਵਿੱਚ ਨੇ, ਜਿੰਨੇ ਵੀ ਜਵੈਲਰਜ਼ ਹੈਗੇ ਨੇ ਜੀ, ਠੀਕ ਹੈ। ਅਤੇ ਅੱਗੇ ਜਾ ਕੇ ਆਪਾਂ ਜਿਹੜਾ ਜਵੈਲਰਜ਼ ਵਾਲੀਆਂ ਸ਼ੋਪਸ ਜਿੱਥੇ ਖਤਮ ਹੋ ਜਾਂਦੀਆਂ ਨੇਗੀਆਂ, ਉੱਥੋਂ ਚਮੜਾ ਬਾਜ਼ਾਰ ਸ਼ੁਰੂ ਹੋ ਜਾਂਦਾ ਗਾ। ਉੱਥੇ ਸਾਰੀਆਂ ਜੁੱਤੀਆਂ ਦੀਆਂ, ਤੁਸੀਂ ਜੁੱਤੀਆਂ ਕਸਟਮਾਈਜ਼ ਕਰਵਾਉਣੀਆਂ ਨੇ, ਸਭ ਤੋਂ ਬੈਸਟ ਰਹਿੰਦੀਆਂ ਨੇ ਜੀ ਇੱਥੇ ਇਸੇ ਏਰੀਏ ਦੇ ਵਿੱਚ। ਜਿਹੜੀਆਂ ਆਪਾਂ ਜੁੱਤੀਆਂ ਕਸਟਮਾਈਜ਼ ਕਰਵਾਉਣੀਆਂ, ਤੁਸੀਂ ਕਰਵਾਉਣੀਆਂ ਉਹ ਵੀ ਕਰਵਾ ਸਕਦੇ ਹੋਗੇ, ਠੀਕ ਹੈ। ਇੱਥੇ ਦੇਖ ਲਓ ਤੁਸੀਂ, ਆਹ ਵਾਲਾ ਇੱਕ ਮੰਦਿਰ ਬਣਿਆ ਹੋਇਆ ਹੈਗਾ। ਮੰਦਿਰ ਤੋਂ ਬਿਲਕੁਲ ਹੀ ਸਟਾਰਟਿੰਗ 'ਤੇ ਤੁਸੀਂ ਹੁਣ ਤੁਸੀਂ ਦੇਖਿਓ, ਇੱਥੋਂ ਸਾਰਾ ਜੁੱਤੀ ਬਾਜ਼ਾਰ ਸ਼ੁਰੂ ਹੋ ਜਾਂਦਾ ਜੀ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ ਸਾਰੀਆਂ ਦੁਕਾਨਾਂ ਨੇਗੀਆਂ ਇਹ ਜੁੱਤੀਆਂ ਦੀਆਂ ਹੀ ਨੇ, ਵਿੱਚ ਐਵੇਂ ਤਾਂ ਸੂਟਾਂ ਦੀਆਂ ਵੀ ਆਉਂਦੀਆਂ ਨੇਗੀਆਂ, ਬਟ ਇਹਨੂੰ ਚਮੜਾ ਬਾਜ਼ਾਰ ਹੀ ਬੋਲਿਆ ਜਾਂਦਾ। ਮੋਸਟਲੀ ਇੱਥੇ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਜੁੱਤੀਆਂ ਦੀਆਂ ਨੇ। ਅਤੇ ਇਹ ਤੋਂ ਥੋੜ੍ਹੀਆਂ ਜਿਹੀਆਂ ਦੁਕਾਨਾਂ ਅੱਗੇ ਜਾ ਕੇ ਹੀ ਇੱਕ ਆਪਣਾ ਸਿਤਾਰਾ ਟਰੇਡਰਜ਼ ਨੇ ਜੀ। ਸਿਤਾਰਾ ਟਰੇਡਰਜ਼ ਦੇ ਨਾਮ ਦੇ ਉੱਪਰ ਸ਼ੋਪ ਬਣੀ ਹੋਈ ਹੈ। ਵੈਸੇ ਉਹਨੂੰ ਗਿਆਨੀ ਦੀ ਸ਼ੋਪ ਵੀ ਕਹਿ ਦਿੰਦੇ ਨੇਗੇ। ਮਟੀਰੀਅਲ ਮਿਲਦਾ ਜਿੱਥੋਂ ਸਭ ਤੋਂ ਬੈਸਟ ਹੈਗਾ। ਆਹ ਵਾਲੀ ਸ਼ੋਪ ਹੈ ਜੀ, ਮੈਂ ਤੁਹਾਨੂੰ ਦਿਖਾ ਦਿੰਦੀ ਹੈਗੀ। ਦੇਖੋ, ਆਹ ਵਾਲੀ ਸ਼ੋਪ ਤੋਂ ਜਿਹੜਾ ਮੈਂ ਸਾਰਾ ਮਟੀਰੀਅਲ ਲੈਂਦੀ ਹਾਂ ਜੀ। ਇਹਨਾਂ ਦੀ ਇਕੱਲੀ ਇਕੱਲੀ ਚੀਜ਼ ਮੈਂ ਤੁਹਾਨੂੰ ਉਹ ਵੀ ਦਿਖਾਊਂਗੀ। ਸਾਰੇ ਮਟੀਰੀਅਲ ਦੀ ਮੈਂ ਪਰਮਿਸ਼ਨ ਲੈ ਕੇ ਇਹਨਾਂ ਤੋਂ ਵੀਡੀਓ ਵੀ ਬਣਾਈ ਹੈਗੀ ਅੰਦਰ। ਅਤੇ ਮੈਂ ਬੋਲ ਕੇ ਨਹੀਂ ਇਸ ਕਰਕੇ ਕਿਉਂਕਿ ਇਹਨਾਂ ਦੇ ਰਸ਼ ਬਹੁਤ ਹੁੰਦਾ ਗਾ ਅਤੇ ਇਹਨਾਂ ਨੂੰ ਟਾਈਮ ਨਹੀਂ ਹੁੰਦਾ ਵੀ ਮੈਂ ਬੋਲ ਕੇ ਵੀਡੀਓ ਬਣਾ ਲਾਂ, ਅਤੇ ਨਾ ਹੀ ਉੱਥੇ ਫਿਰ ਇੰਨੇ ਸ਼ੋਰ ਦੇ ਵਿੱਚ ਸੁਣਦਾ, ਇਸ ਕਰਕੇ ਮੈਂ ਵੋਇਸ ਓਵਰ ਕੀਤਾ ਆ। ਇਹਦੇ ਤੁਸੀਂ ਦੇਖ ਸਕਦੇ ਹੋਗੇ ਹਰੇਕ ਤਰ੍ਹਾਂ ਦੇ ਇਹਨਾਂ ਦੇ ਮਟੀਰੀਅਲ ਹੋਊਗਾ, ਜਿੰਨੇ ਕਲਰ ਐਂਕਰ ਥਰੈਡ ਵਗੈਰਾ ਦੇ ਜਿੰਨੇ ਕਲਰ ਇਹਨਾਂ ਕੋਲੇ ਨੇ ਜੀ, ਸਾਰੇ ਮਲੇਰਕੋਟਲੇ 'ਚ ਕਿਸੇ ਕੋਲੇ ਨਹੀਂ ਹੈਗੇ। ਤੁਹਾਨੂੰ ਮੈਂ ਦਿਖਾਉਣੀ ਆ ਕੁਆਂਟਿਟੀ ਦੇ ਹਿਸਾਬ ਨਾਲ ਇਹਨਾਂ ਕੋਲੇ ਡੱਬੇ ਹੁੰਦੇ ਨੇ। ਆਹ ਸਾਰੇ ਐਂਕਰ ਥਰੈਡ ਨੇਗੇ, ਹੋਰ ਵੀ ਮੈਂ ਤੁਹਾਨੂੰ ਦਿਖਾਉਂਗੀ। ਦੇਖੋ ਜਿਵੇਂ ਇਹ ਸਾਰੇ ਇਹਨਾਂ ਕੋਲੇ ਕਲਰ ਨੇ, ਆਪਾਂ ਮੋਸਟ ਆਫ ਨੀਡਲ ਵਰਕ ਕਰ ਰਹੇ ਹਾਂਗੇ, ਇਸ ਕਰਕੇ ਮੈਂ ਸਾਰਾ ਸਟੱਫ, ਜਿਹੜਾ ਸਾਰਾ ਮਟੀਰੀਅਲ ਹੈ ਜਿਹੜਾ, ਉਹ ਨੀਡਲ ਵਰਕ ਦਾ ਹੀ ਦੇਖਣ ਜਾਂਦੀ ਹਾਂ। ਬਟ ਫਿਰ ਵੀ ਮੈਂਨੇ ਥੋੜ੍ਹੀ ਬਹੁਤੀ ਵੀਡੀਓ ਬਣਾਈ ਆ। ਇਹ ਸਾਰੇ ਐਂਕਰ ਥਰੈਡ ਦੇ ਡੱਬੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਇੱਧਰ ਸਾਰਾ ਜਿਹੜਾ ਉਹ ਹੈਂਡ ਵਰਕ ਦਾ ਮਟੀਰੀਅਲ ਪਿਆ ਗਾ। ਇਹਨਾਂ ਦੇ ਰੀਲਾਂ ਰੂਲਾਂ ਵਗੈਰਾ ਜਾਂ ਟਰੇਸਿਸ ਵਗੈਰਾ ਵੀ ਜਿਹੜੀਆਂ ਉਹ ਮਿਲ ਜਾਂਦੀਆਂ ਨੇਗੀਆਂ। ਮੈਂ ਤੁਹਾਨੂੰ ਇਹਦੇ ਵਿੱਚ ਵੀ ਦਿਖਾ ਰਹੀ ਹੈਗੀ। ਟਰੇਸਿਸ ਵੀ ਮੈਂ ਕਈ ਵਾਰੀ ਜਿਹੜੀਆਂ ਹੈਂਡ ਵਰਕ ਦੀਆਂ ਹੁੰਦੀਆਂ ਨੇਗੀਆਂ ਇਹਨਾਂ ਦੀਆਂ ਲੈ ਲੈਣੀ ਹੁੰਦੀ ਹਾਂ। ਤੁਸੀਂ ਵੀ ਵਿਜ਼ਿਟ ਜ਼ਰੂਰ ਕਰਿਓ।